ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਆਪਾਂ ਲਾ ਰਹੇ ਹਾਂ ਜੀ ਕਣਕ ਨੂੰ ਪਹਿਲਾ ਪਾਣੀ ਤੇ ਕਣਕ ਆਪਣੀ ਪੱਚੀ ਦਿਨ ਦੀ ਹੋ ਗਈ ਆ। ਪੱਚੀ ਦਿਨ ਤੋਂ ਬਾਅਦ ਜਿਹੜਾ ਪਾਣੀ ਆਪਾਂ ਨੂੰ ਜਿਹੜਾ ਉਹ ਲਾ ਦੇਣਾ ਚਾਹੀਦਾ। ਤੇ ਪਹਿਲਾ ਪਾਣੀ ਜਿਹੜਾ ਡਿਪੈਂਡ ਕਰਦਾ ਵਾ ਆਪਣਾ ਝਾੜ। ਸੋ ਜੇ ਪਹਿਲਾ ਪਾਣੀ ਤੁਸੀਂ ਸਹੀ ਤਰੀਕੇ ਨਾਲ ਲਾ ਲਿਆ ਤੇ ਤੁਹਾਡੀ ਕਣਕ ਦਾ ਜਿਹੜਾ ਝਾੜ ਆ ਉਹ ਜਿਹੜਾ ਵਾ ਵੱਧ ਆਵੇਗਾ। ਸੋ ਜਿਸ ਤਰ੍ਹਾਂ ਆਪਾਂ ਇੱਕ ਕਿਆਰਾ ਭਰ ਕੇ ਬਾਕੀ ਪਾਣੀ ਜਿਹੜਾ ਵਾ ਦੂਸਰੇ ਕਿਆਰੇ ਦੇ ਵਿੱਚ ਕੱਢ ਦਈਦਾ ਵਾ, ਤੁਹਾਡੇ ਸਾਹਮਣੇ ਹੀ ਕੱਢੀ ਜਾਂਦੇ ਆ। ਤੇ ਜਿੰਨਾ ਪਾਣੀ ਘੱਟ ਲੱਗੂਗਾ ਉਨੀ ਜਿਹੜੀ ਆ ਕਣਕ ਆਪਣਾ ਜਿਹੜੀ ਆ ਜ਼ਿਆਦਾ ਗਰੋਥ ਕਰੂਗੀ ਤੇ ਪੀਲੀ ਨਹੀਂ ਹੋਊਗੀ। ਸੋ ਲਾਗੇ ਖਲੋ ਕੇ ਪਾਣੀ ਲਾਓ ਛੋਟੇ ਕਿਆਰੇ ਪਾ ਕੇ, ਤੇ ਜਿਹੜਾ ਵਾ ਇਹੋ ਜਿਹੜਾ ਵਾ ਕਣਕ ਦਾ ਝਾੜ ਵੱਧ ਲੈਣ ਦਾ ਤਰੀਕਾ ਵਾ। ਹੋਰ ਸਪਰੇਆਂ ਜਿੰਨੀਆਂ ਮਰਜ਼ੀ ਆਪਾਂ ਕਰੀ ਜਾਈਏ, ਪਰ ਜਦੋਂ ਪਾਣੀ ਵੱਧ ਲੱਗ ਗਿਆ ਫੇਰ ਜਿਹੜੀ ਕਿਸੇ ਸਪਰੇਅ ਨੇ ਵੀ ਕੋਈ ਅਸਰ ਨਹੀਂ ਕਰਨਾ। ਸੋ ਅੱਗੇ ਹੋਰ ਜਿਹੜੀ ਆ ਇਹ 'ਤੇ ਆਪਾਂ ਕੀ ਕੀ ਪਾਉਣਾ ਅੱਗੇ, ਉਹਦੀ ਜਿਹੜੀ ਆ ਵੀਡੀਓ ਆਪਾਂ ਇੱਕ ਹੋਰ ਬਣਾ ਕੇ ਅੱਗੇ ਪਾਵਾਂਗੇ। ਸੋ ਧੰਨਵਾਦ ਜੀ।